ਮੈਂ ਰਜਿੰਦਰ ਸਿੰਘ, ਪਿੰਡ ਸੌਜਾ ਦਾ ਵਸਨੀਕ ਹਾਂ ਜੀ, ਅਤੇ ਸਾਡੇ ਪਿੰਡ ਸੌਜਾ ਦੇ ਵਿੱਚ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਹੈ, ਜੋ ਕਿ ਤਹਿਸੀਲ ਨਾਭਾ ਅਤੇ ਜ਼ਿਲ੍ਹਾ ਪਟਿਆਲਾ ਵਿੱਚ ਪੈਂਦਾ ਹੈ ਜੀ। ਪਹਿਲਾਂ ਤਾਂ ਸਰਕਾਰ ਵੱਲੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਜਦੋਂ ਬਾਰਿਸ਼ਾਂ ਪੈਂਦੀਆਂ ਨੇ ਤਾਂ ਇੱਥੇ ਮੀਂਹ ਦਾ ਗੋਡੇ ਗੋਡੇ ਪਾਣੀ ਖੜ੍ਹ ਜਾਂਦਾ। ਉਹਦੀਆਂ ਸਾਡੇ ਕੋਲ ਵੀਡੀਓ ਪਈਆਂ ਨੇ। ਜਦੋਂ ਮੀਂਹ ਪੈਂਦਾ ਆ, ਠੀਕ ਹੈ ਨਾ ਜੀ, ਅਤੇ ਘੱਟੋ ਘੱਟ ਗੋਡੇ ਗੋਡੇ ਪਾਣੀ ਖੜ੍ਹ ਜਾਂਦਾ। ਇੱਥੇ ਚਾਰ ਸਾਲ ਤੋਂ ਲੈ ਕੇ ਘੱਟੋ ਘੱਟ ਬਾਰਾਂ ਤੇਰਾਂ ਸਾਲ ਦੇ ਜਵਾਕ ਪੜ੍ਹਦੇ ਨੇ ਜੀ, ਅਤੇ ਉਹ ਤੁਸੀਂ ਜਦੋਂ ਛੋਟੇ ਬੱਚੇ ਇੱਥੇ ਆਉਂਦੇ ਨੇ ਜੀ, ਉਹਨਾਂ ਦੇ ਕੱਪੜੇ ਲਿਬੜ ਜਾਂਦੇ ਨੇ, ਗਿਰ ਜਾਂਦੇ ਨੇ ਜਾਂ ਸੱਟ ਫੇਟ ਵੱਜ ਜਾਂਦੀ ਹੈ, ਠੀਕ ਹੈ ਨਾ। ਜਦੋਂ ਪਾਣੀ ਖੜ੍ਹਾ ਰਹਿੰਦਾ, ਕਿਤੇ ਪਾਣੀ ਦੀ ਨਿਕਾਸੀ ਨਹੀਂ ਹੈ, ਤਾਂ ਇੱਥੇ ਮੱਛਰ ਪਲਦਾ ਹੈ, ਮਲੇਰੀਆ, ਡੇਂਗੂ, ਇਹ ਕਿੰਨੀਆਂ ਬਿਮਾਰੀਆਂ ਫੈਲ ਜਾਂਦੀਆਂ ਨੇ। ਅਸੀਂ ਤਾਂ ਸਰਕਾਰ ਵੱਲੋਂ ਇੱਕ, ਪਿੰਡ ਵੱਲੋਂ ਇੱਕ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇੱਥੇ ਭਾਈ ਇਹਦਾ ਪਾਣੀ ਦਾ ਇੰਤਜ਼ਾਮ ਕੀਤਾ ਜਾਵੇ। ਸਾਡੇ ਇੱਥੇ ਦੇਖੋ ਨਾਲਾ ਤੁਹਾਡੇ ਪਿੱਛੇ ਇੱਧਰ ਨੂੰ ਇਹ ਚੱਲ ਰਿਹਾ ਜੀ, ਇਹਦਾ ਵੀ ਕੋਈ ਇਹਨੂੰ ਢੱਕਣ ਦਾ ਕੰਮ ਕੀਤਾ ਜਾਵੇ, ਹੈ ਨਾ। ਇਹ 'ਚ ਪਾਣੀ ਖੜ੍ਹ ਕੇ ਗੰਦਾ ਗੋਹੇ ਵਾਲਾ ਸਾਰਾ ਪਾਣੀ ਜੀ। ਅਸੀਂ ਤਾਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦਾ ਹੱਲ ਕੀਤਾ ਜਾਵੇ ਪਾਣੀ ਦਾ।
ਨਹੀਂ, ਹੁਣ ਤੱਕ ਕਿਸੇ ਨੇ ਧਿਆਨ ਨਹੀਂ ਦਿੱਤਾ ਇਸ ਬਾਰੇ?
ਸਰ, ਦੋ ਤਿੰਨ ਵਾਰ ਅਸੀਂ ਚਲੋ ਕਿਹਾ ਵੀ ਆ, ਹੌਲੀ ਹੌਲੀ ਆਇਆ ਵੀ ਹੁਣ ਸਰਕਾਰ ਤੱਕ ਕਿਤੇ ਪਹੁੰਚੀ ਨਹੀਂ ਗੱਲ ਜੀ ਸਾਡੀ। ਹੁਣ ਅਸੀਂ ਤਾਂ ਹੀ ਤੁਹਾਨੂੰ ਬੁਲਾ ਕੇ ਅਸੀਂ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਉਹਨਾਂ ਤੱਕ ਜੀ।
ਕੀ ਮੰਗ ਕਰ ਰਹੇ ਹੋ ਹੁਣ?
ਮੰਗ ਤਾਂ ਇਹੀ ਹੈ ਜੀ, ਬਸ ਇਸ ਚੀਜ਼ ਦਾ ਹੱਲ ਹੋਣਾ ਚਾਹੀਦਾ ਜੀ। ਸਰਕਾਰ ਵੱਲੋਂ ਇਹ ਚੀਜ਼ ਦਾ ਹੱਲ ਕੀਤਾ ਜਾਵੇ ਅਤੇ ਜਿਹੜੇ ਬੱਚੇ ਨੇ ਵਿਚਾਰੇ ਉਹ ਪੜ੍ਹਨ ਆ ਸਕਣ। ਉਹ ਨੰਗੇ ਪੈਰੀ ਆਉਂਦੇ ਨੇ, ਦੇਖ ਲਓ ਤੁਸੀਂ, ਜਦੋਂ ਬੂਟ ਹੱਥਾਂ 'ਚ ਚੱਕੇ ਹੁੰਦੇ ਨੇ ਅਤੇ ਇੱਕ ਹੱਥ 'ਚ ਬੈਗ ਹੁੰਦਾ, ਇੱਕ ਹੱਥ 'ਚ ਬੂਟ ਹੁੰਦੇ ਨੇ ਚੱਕੇ ਉਹਨਾਂ ਦੇ।
ਮੈਂ ਜੀ ਜਗਸੀਰ ਸਿੰਘ, ਪਿੰਡ ਸੌਜਾ ਦਾ ਰਹਿਣ ਵਾਲਾ ਹਾਂ। ਮੇਰੇ ਸਰਕਾਰੀ ਸਕੂਲ ਦੇ ਵਿੱਚ ਦੋ ਬੱਚੀਆਂ ਪੜ੍ਹਦੀਆਂ ਨੇ, ਜੋ ਬੱਚੀਆਂ ਮੇਰੀਆਂ ਘਰੇ ਜਾ ਕੇ ਦੱਸਦੀਆਂ ਨੇ, ਡੈਡੀ ਨਾ ਤਾਂ ਉਰੇ ਕੋਈ ਪਾਣੀ ਦਾ ਪ੍ਰਬੰਧ ਹੈ, ਨਾ ਉਰੇ ਲੈਟਰਿੰਗ ਬਾਥਰੂਮਾਂ ਦਾ ਪ੍ਰਬੰਧ ਆ। ਜਦੋਂ ਮੀਂਹ ਪੈਂਦਾ ਇੱਥੇ ਇੱਥੇ ਬਹੁਤ ਜ਼ਿਆਦਾ ਗੰਦ ਫੈਲ ਜਾਂਦਾ ਅਤੇ ਰਸਤੇ ਦੇ ਵਿੱਚ ਪਾਣੀ ਓ ਪਾਣੀ ਹੋ ਜਾਂਦਾ। ਠੀਕ ਹੈ ਜੀ। ਅਤੇ ਅਸੀਂ ਉਰੇ ਪਹਿਲਾਂ ਸਰਕਾਰਾਂ ਆਈਆਂ, ਕੋਈ ਕਹਿੰਦਾ ਸਮਾਰਟ ਸਕੂਲ ਬਣਾਤਾ, ਕੋਈ ਕੁਛ ਬਣਾਤਾ, ਸਿਰਫ ਇਕੱਲਾ ਰੰਗ ਪੱਖੋਂ ਸਮਾਰਟ ਆ, ਸਕੂਲ ਦੇ ਵਿੱਚ ਕੱਖ ਵੀ ਨਹੀਂ ਹੈਗਾ। ਜੇ ਦੇਖਿਆ ਜਾਵੇ, ਜਾ ਕੇ ਸਕੂਲ ਦੀ ਹਾਲਤ ਦੇਖੇ। ਉਰੇ ਸਰਕਾਰਾਂ ਪਹਿਲਾਂ ਅਕਾਲੀਆਂ ਦੀ ਸਰਕਾਰ, ਫਿਰ ਕਾਂਗਰਸ ਦੀ ਸਰਕਾਰ ਆ, ਹੁਣ ਆਹ ਝਾੜੂ ਵਾਲੇ ਆਏ ਨੇ। ਅਸੀਂ ਵੀ ਸੋਚਿਆ ਸੀ ਵੀ ਚੱਲ ਨਵੀਂ ਸਰਕਾਰ ਬਣੀ ਆ, ਸਾਡੇ ਵਾਸਤੇ ਕੁਛ ਕਰਕੇ ਦੂਗੀ ਸਾਡੇ ਜਵਾਕਾਂ ਨੂੰ। ਫਿਰ ਕਹਿੰਦੇ ਸਕੂਲ ਦੇ ਵਿੱਚ ਸਰਕਾਰ ਸਰਕਾਰੀ ਜਵਾਕ ਲਾਓ ਤੁਸੀਂ। ਜਵਾਕ ਦਾ ਤਾਂ ਲਾਈਏ ਸ- ਸਕੂਲ ਦੇ ਵਿੱਚ ਸਹੂਲਤਾਂ ਹੋਣ। ਪਾਣੀ ਦਾ ਬੁਰਾ ਹਾਲ ਆ, ਕੋਈ ਪਾਣੀ ਦਾ ਨਿਕਾਸ ਨਹੀਂ ਹੈਗਾ, ਬਾਥਰੂਮਾਂ ਦਾ ਬੁਰਾ ਹਾਲ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਕੂਲ ਨੂੰ ਸਕੂਲ ਦੀ ਸੰਭਾਲ ਕੀਤੀ ਜਾਵੇ, ਜਿਹੜਾ ਪਾਣੀ ਦਾ ਨਿਕਾਸ ਸਹੀ ਕੀਤਾ ਜਾਵੇ ਅਤੇ ਜੋ ਵੀ ਬੱਚਿਆਂ ਦੀ ਮੰਗ ਆ ਉਹਦੇ ਧਿਆਨ ਦਿੱਤਾ ਜਾਵੇ। ਨਹੀਂ ਫਿਰ ਅਸੀਂ ਵੀ ਹਟਾ ਕੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਲਾਵਾਂਗੇ ਔਖੇ ਸੌਖੇ ਹੋ ਕੇ। ਸਾਡਾ ਤਾਂ ਘਰ ਦੀ ਗੁਜ਼ਾਰਾ ਮਸਾਂ ਹੋ ਰਿਹਾ ਜੀ, ਅਸੀਂ ਤਾਂ ਸਰਕਾਰੀ ਸਕੂਲ ਦੇ ਵਿੱਚ ਬੱਚੇ ਲਾਏ ਸੀ।
ਜੀ, ਮੈਂ ਜਰਨੈਲ ਸਿੰਘ ਜੀ। ਖੁਦ ਮੇਰੀਆਂ ਦੋ ਬੇਟੀਆਂ ਪੜ੍ਹਦੀਆਂ ਨੇ ਸਕੂਲ ਦੇ ਵਿੱਚ ਜੀ। ਉਹ ਜਿੱਦਣ ਮੀਂਹ ਪੈ ਜਾਂਦਾ ਜੀ, ਘੱਟੋ ਘੱਟ ਚਾਰ ਦਿਨ ਇਹ ਸਕੂਲ ਨਹੀਂ ਖੁੱਲ੍ਹਦਾ ਹੈਗਾ ਸਾਡਾ ਜੀ। ਬੁਰਾ ਹਾਲ ਹੋ ਜਾਂਦਾ, ਸਾਡੇ ਬੱਚੇ ਆਉਂਦੇ ਨੇ, ਬੂਟ ਕੱਢੇ ਹੁੰਦੇ ਨੇ, ਹੱਥਾਂ 'ਚ ਹੁੰਦੇ ਨੇ ਜੀ ਬੱਚੇ। ਦੋ ਤਿੰਨ ਬੱਚਿਆਂ ਦੇ ਸੱਟਾਂ ਵੀ ਲੱਗੀਆਂ ਸਾਡੇ ਸਕੂਲ ਦੇ ਵਿੱਚ ਜੀ। ਉਰੇ ਅਸੀਂ ਗੌਰਮੈਂਟ ਤੋਂ ਹੀ ਮੰਗ ਕਰਦੇ ਹਾਂ ਸਾਡੇ ਸਕੂਲ ਦਾ ਪ੍ਰਬੰਧ ਕੀਤਾ ਜਾਵੇ, ਬਿਲਡਿੰਗ ਦਾ ਅਤੇ ਪਾਣੀ ਦਾ ਨਿਕਾਸ ਕੀਤਾ ਜਾਵੇ ਜੀ। ਧੰਨਵਾਦ।
ਮੈਂ ਬਹਾਦਰ ਸਿੰਘ, ਸਰਪੰਚ ਪਿੰਡ ਸਬਜੇ ਤੋਂ ਬੋਲ ਰਿਹਾ। ਸਾਡੇ ਕੁਝ ਬੰਦਿਆਂ ਨੇ ਬਾਰਿਸ਼ ਦੇ ਪਾਣੀ ਬਾਰੇ, ਸਕੂਲ ਬਾਰੇ ਗੱਲ ਕੀਤੀ ਸੀ।
ਮੈਂ ਦੱਸਣਾ ਚਾਹੁੰਦਾ ਕਿ ਸਕੂਲ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਪਾਣੀ ਕੋਈ ਰੁਕਦਾ ਨਹੀਂ ਹੈਗਾ। ਜੋ ਬਾਰਿਸ਼ ਪੈਂਦੀ ਆ, ਬਾਰਿਸ਼ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪਾਣੀ ਬਾਹਰ ਵੀ ਸੜਕਾਂ 'ਤੇ ਵੀ ਇਕੱਠਾ ਹੋ ਜਾਂਦਾ, ਸਕੂਲ 'ਚ ਵੀ, ਆਪਣੇ ਘਰਾਂ 'ਚ ਵੀ ਇਕੱਠਾ ਹੋ ਜਾਂਦਾ। ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਫੋਟੋ ਖਿੱਚ ਕੇ ਸਰਕਾਰ ਨੂੰ ਬਗੈਰ ਵਜ੍ਹਾ 'ਤੇ ਗੁੰਮਰਾਹ ਕਰਕੇ ਆਪਾਂ ਪਿੰਡ ਦੇ ਵਿੱਚ ਮਾਹੌਲ ਨੂੰ ਆਪਣੇ ਨੂੰ ਖਰਾਬ ਕਰੀਏ। ਮੈਨੂੰ ਪਤਾ, ਮੈਂ ਪੰਜ ਸਾਲ ਕੱਢੇ ਨੇ, ਪਿੰਡ ਦਾ ਨਿਕਾਸ ਕੀਤਾ ਔਰ ਸੀਵਰੇਜ ਦਾ ਪ੍ਰਬੰਧ ਕੀਤਾ। ਤੁਸੀਂ ਸਕੂਲ ਦੇ ਟੀਚਰਾਂ ਤੋਂ ਇਹ ਗੱਲ ਦਾ ਪਤਾ ਕਰ ਸਕਦੇ ਹੋ ਵੀ ਸਕੂਲ ਦੇ ਵਿੱਚ ਪਾਣੀ ਖੜ੍ਹਦਾ ਜਾਂ ਨਹੀਂ ਖੜ੍ਹਦਾ। ਬੱਚੇ ਦਾ ਤਾਂ ਨਾਂ ਲੈ ਕੇ ਜਿਹੜੇ ਲੋਕ ਗੱਲਾਂ ਕਰਦੇ ਨੇ, ਉਹ ਤਾਂ ਬੱਚਿਆਂ ਦਾ ਨਾਂ ਲੈ ਕੇ ਜਾਣ ਬੁੱਝ ਕੇ ਇਹ ਖਬਰ ਆਪਦੇ ਦੱਸਣ ਦੇ ਮਾਰੇ ਕਰ ਰਹੇ ਨੇ। ਪਰ ਜਿੰਨਾ ਸਾਤੋਂ ਹੋ ਸਕਿਆ ਅਸੀਂ ਕੰਮ ਵੀ ਕੀਤਾ ਔਰ ਕੋਈ ਪਾਣੀ ਨਹੀਂ ਖੜ੍ਹਦਾ, ਸੀਵਰੇਜ ਦਾ ਪ੍ਰਬੰਧ ਆ, ਸਫਾਈ ਦਾ ਪ੍ਰਬੰਧ ਆ। ਸਾਰੇ ਨਗਰ ਨੂੰ ਇੱਕ ਪਾਸੇ ਇਕੱਠ ਕਰਕੇ ਪੁੱਛ ਸਕਦੇ ਹੋ ਵੀ ਸਕੂਲ 'ਚ ਪਾਣੀ ਖੜ੍ਹਦਾ ਜਾਂ ਨਹੀਂ ਖੜ੍ਹਦਾ। ਇਹ ਲੋਕ ਆਪਦੇ ਜਿੰਨੀ ਕੁ ਇਹਨਾਂ ਦੀ ਸੋਚ ਆ, ਉਹਦੇ ਮੁਤਾਬਕ ਗੱਲ ਕਰਕੇ ਅੱਗੇ ਗੱਲ ਨੂੰ ਵਧਾਉਣਾ ਚਾਹੁੰਦੇ ਨੇ। ਉਹ ਗੱਲ ਦਾ ਕੋਈ ਫਾਇਦਾ ਨਹੀਂ। ਦੇਖੋ, ਸਰਕਾਰ ਸਹੂਲਤ ਵਧੀਆ ਦੇ ਰਹੀ ਆ, ਬੱਚਿਆਂ ਨੂੰ ਪੜ੍ਹਾਈ ਸਾਰਾ ਕੁਝ ਦੇ ਰਹੀ ਆ। ਅਸੀਂ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਆ, ਜਿੰਨੀ ਸਾਡੀ ਮਦਦ ਕਰੀ ਆ ਅਸੀਂ ਉਹਦਾ ਵੀ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।